ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਦੋਸਤ ਠੀਕ ਠਾਕ ਹੋਵੋਗੇ। ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਕਿ ਸਾਰੇ ਦੋਸਤ ਮਿੱਤਰ ਸਭ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਤੇ ਲਓ ਜੀ, ਆਪਾਂ ਜਿਹੜਾ ਇੱਥੇ ਆਪਣੀ ਸਬਜ਼ੀਆਂ ਵਾਲਾ ਜਿਹੜਾ ਫਾਰਮ ਸੀ ਆਪਾਂ ਉਹ ਐਤਕੀ ਸਬਜ਼ੀ ਇੱਥੇ ਆਪਾਂ ਕੋਈ ਲਾਈ ਨਹੀਂ। ਤੇ ਜਿਹੜੇ ਕਿ ਆਪਾਂ ਸਭ ਇੱਥੇ ਫਲਦਾਰ ਬੂਟੇ ਲਾਤੇ, ਸਾਰੇ ਸਾਰੇ ਫਲਦਾਰ ਬੂਟੇ ਲਾਤੇ। ਤੇ ਆਪਾਂ ਲਿਆਂਦੇ ਆਹ ਕੁੱਕੜ, ਦੇਖੋ ਜੀ, ਕੁੱਕੜ ਲਿਆਂਦੇ ਆ। ਤੇ ਆਹ ਆਪਣੇ ਕੋਲੇ ਜਾਮਣਾਂ ਦੇ ਬੂਟੇ ਆ, ਆਹ ਨਿੰਬੂਆਂ ਦਾ, ਅਮਰੂਦਾਂ ਦਾ, ਉਹ ਬੇਰੀ ਹੈ। ਬੇਰੀ ਦੇ ਥੱਲੇ ਬੈਠ ਖੜ੍ਹੀਆਂ ਦੋ ਕੁਕੜੀਆਂ ਆਪਣੀਆਂ। ਤੇ ਇਹ ਜਿਹੜੇ ਇਹ ਕੁੱਕੜ ਰੱਖਣ ਦਾ ਕਾਰਨ ਵੀ ਕੁਛ ਹੈਗਾ, ਕਿਉਂਕਿ ਜਿਹੜੀ ਰੇਹ ਹੈ, ਰੇਹ ਆਪਾਂ ਨੂੰ ਮਿਲ ਨਹੀਂ ਰਹੀ ਸੀ। ਇਸ ਕਰਕੇ ਇਸ ਫੁਲਵਾੜੀ ਦੇ ਵਿੱਚ ਕੁੱਕੜਾਂ ਦਾ ਪਿੰਜਰਾ ਲਾਤਾ, ਕੁੱਕੜ ਸਾਰਾ ਦਿਨ ਫਿਰਨਗੇ ਇਹਦੇ 'ਚ। ਇਹਦੇ ਵਿੱਚ ਗਰਮੀ ਰੁੱਤ ਦੀ ਸਬਜ਼ੀ ਆਪਾਂ ਕੋਈ ਨਹੀਂ ਲਾਉਣੀ ਤੇ ਸਿਆਲ ਰੁੱਤ ਦੀਆਂ ਅਗੇਤੀਆਂ ਸਬਜ਼ੀਆਂ ਇਹਦੇ ਵਿੱਚ ਆਪਾਂ ਬੀਜਾਂਗੇ ਦੋਸਤੋ। ਤੇ ਇੱਧਰ ਆਪਾਂ ਬੀਜੀ ਹੈ ਜਿਹੜੀ ਕਿ ਬੈਂਗਣੀ ਬੀਜੀ ਹੈ, ਭੁਰਥੇ ਵਾਲੇ ਬੈਂਗਣ ਆ ਵੱਡੇ, ਠੀਕ ਹੈ ਜੀ, ਆਹ ਜੀ, ਠੀਕ ਹੈ ਜੀ। ਤੇ ਆਹ ਲੰਮੀ ਬੈਂਗਣੀ ਹੈ, ਘਰ ਦੀ ਬੈਂਗਣੀ, ਲੰਮੀ ਬੈਂਗਣੀ, ਠੀਕ ਹੈ ਜੀ। ਬਹੁਤ ਵਧੀਆ ਗਰੋਥ ਕੀਤੀ ਆ ਬੂਟਿਆਂ ਨੇ ਕਿ ਬੈਂਗਣੀ ਨਾਲ ਵੀ ਬੂਟੇ ਸਾਰੇ ਭਰੇ ਪਏ ਆ। ਤੇ ਸਬਜ਼ੀਆਂ ਦੋਸਤੋ ਘਰੇ ਲਾਇਆ ਕਰੋ, ਕੋਈ ਬਾਹਲਾ ਨਹੀਂ। ਇਹ ਚੀਜ਼ਾਂ ਜਿਹੜੀਆਂ ਗਮਲਿਆਂ ਦੇ ਵਿੱਚ ਵੀ ਆਪਣੇ ਹੋ ਜਾਂਦੀਆਂ। ਇੱਕ ਮੈਂ ਸਾਡੇ ਜਿਹੜੇ ਸਟਾਫ ਦੇ ਮੈਂਬਰ ਸੀਗੇ, ਉਹਨਾਂ ਦੇ ਘਰੇ ਇੱਕ ਵਾਰੀ ਅਸੀਂ, ਉਹਨਾਂ ਨੇ ਘਰ ਦੀ ਸ਼ੁਰੂਆਤ ਕੀਤੀ ਸੀ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਕੇ। ਤੇ ਜਦੋਂ ਅਸੀਂ ਉਹਨਾਂ ਦੀ ਛੱਤ ਤੇ ਚੜ੍ਹੇ ਤੇ ਛੱਤ ਦੇ ਉੱਪਰ ਗਮਲਿਆਂ ਦੇ ਵਿੱਚ ਉਹਨਾਂ ਦੇ ਘਰੇ ਹਰੇਕ ਸਬਜ਼ੀ ਦੇ, ਜਿਹੜੀ ਸਬਜ਼ੀ ਸੀਗੀ ਸਾਰੀ, ਪਾਲਕ, ਧਨੀਆ, ਮੇਥੇ, ਜੋ ਵੀ ਸਭ, ਬੈਂਗਣੀ, ਟਮਾਟਰ ਸਭ ਬੀਜੇ ਸੀ ਤੇ ਉਹ ਮੈਨੂੰ ਬੜਾ ਚੰਗਾ ਲੱਗਿਆ। ਤੇ ਦੋਸਤੋ, ਸਾਰੇ ਸਬਜ਼ੀ ਥੋੜ੍ਹੀ ਥੋੜ੍ਹੀ ਲਾਇਆ ਕਰੋ, ਠੀਕ ਹੈ ਜੀ। ਤੇ ਆਹ ਚੱਲੀ ਆ ਹੁਣ ਆਪਣੀ ਕਾਲੀ ਕੁਕੜੀ, ਜਿਹੜੀ ਕਿ ਆਂਡਾ ਧਰਨ। ਇਹ ਦੇਖੋ, ਇਹ ਉੱਥੇ ਆਂਡਾ ਧਰੂਗੀ, ਉਹ ਸਾਹਮਣੇ ਆਂਡਾ ਧਰੂਗੀ। ਤੇ ਦੂਜੀਆਂ ਕੁਕੜੀਆਂ ਵੀ ਆਂਡਾ, ਸਾਰੀਆਂ ਕੁਕੜੀਆਂ ਆਂਡੇ ਧਰਦੀਆਂ। ਤੇ ਦੇਖਦੇ ਆਂ ਕਿਹੜੀਆਂ ਕਿਹੜੀਆਂ ਕੁਕੜੀਆਂ ਨੇ ਆਂਡੇ ਧਰਤੇ। ਹਜੇ ਤਾਂ ਦੋਸਤੋ ਕਿਸੇ ਕੁਕੜੀ ਨੇ ਵੀ ਆਂਡਾ ਨਹੀਂ ਧਰਿਆ, ਠੀਕ ਆ ਜੀ। ਤੇ।